ਨਾਮ ਤੁਹਾਡਾ ਤੇ ਕੀ ਮਸਲਾ ਲੈ ਕੇ ਆਏ ਇੱਥੇ?
ਮੈਂ ਨਰੇਗਾ ਵਰਕਰ ਯੂਨੀਅਨ ਦੀ ਬਲਾਕ ਪ੍ਰਧਾਨ ਹਾਂ ਅਬੋਹਰ ਤੋਂ, ਮੇਰਾ ਨਾਮ ਮਨੂ ਰਾਣੀ ਹੈ। ਅੱਜ ਦਾ ਜਿਹੜਾ ਇਹ ਮਸਲਾ ਹੈ, ਇਹ ਜਿਹੜਾ ਆਪਣੇ ਮਹਾਤਮਾ ਗਾਂਧੀ ਕੌਮੀ ਦਿਹਾਤੀ ਰੋਜ਼ਗਾਰ ਗਰੰਟੀ ਐਕਟ 2005, ਜਿਹਦੇ ਵਿੱਚ ਰਜਿਸਟਰਡ ਪਰਿਵਾਰਾਂ ਨੂੰ 100 ਦਿਨ ਦਾ ਰੁਜ਼ਗਾਰ ਦੇਣਾ ਯਕੀਨੀ ਬਣਾਇਆ ਗਿਆ ਹੈ ਤੇ ਉਹਦੇ ਨਾਲ ਜੇਕਰ ਕੰਮ ਨਹੀਂ ਦਿੰਦੇ ਤਾਂ ਬੇਰੁਜ਼ਗਾਰੀ ਭੱਤਾ ਜਿਹੜਾ ਦੇਣਾ ਯਕੀਨੀ ਬਣਾਇਆ ਗਿਆ ਸੀ ਸਰਕਾਰ ਵੱਲੋਂ। ਪਰ ਅੱਜ ਦੇਖਣ ਨੂੰ ਮਿਲਿਆ ਕਿ ਲੋਕਾਂ ਨੂੰ ਪਿੰਡਾਂ ਦੇ ਵਿੱਚ ਜਿਹੜਾ 100 ਦਿਨ ਦਾ ਰੁਜ਼ਗਾਰ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ। ਜਿਹੜੇ ਜਾਅਲੀ ਜੌਬ ਕਾਰਡ ਬਣਾ ਕੇ ਧਨਾਢ ਵਰਗ ਦੇ ਲੋਕਾਂ ਦੀਆਂ ਜਿਹੜੀਆਂ ਨਜਾਇਜ਼ ਹਾਜ਼ਰੀਆਂ ਪਾ ਕੇ ਉਹਨਾਂ ਦਾ ਜਿਹੜਾ ਹੈ ਨਜਾਇਜ਼ ਪੈਸਾ ਉਹਨਾਂ ਦੇ ਖਾਤਿਆਂ ਦੇ ਵਿੱਚ ਪੈ ਰਿਹਾ। ਮੇਰੇ ਕੋਲ ਅਬੋਹਰ ਬਲਾਕ ਦੇ 15-16 ਪਿੰਡਾਂ ਦੀ ਰਿਪੋਰਟ ਹੈ, ਜਿੱਥੇ ਮੈਂ ਦੇਖਿਆ ਹੈ ਕਿ ਲੋਕ ਜਿਹੜੇ ਅੱਗ ਸੇਕ ਰਹੇ ਨੇ ਤੇ ਉਹਨਾਂ ਨੂੰ ਨਰੇਗਾ ਦੇ ਵਿੱਚ 10-10 ਲੋਕ ਪ੍ਰੈਜ਼ੈਂਟ ਨੇ। ਇੱਕ ਬੰਦਾ ਪਿੰਡ ਗੋਬਿੰਦਗੜ੍ਹ ਦਾ ਇੱਕ ਦਿਨ ਵਿੱਚ 6 ਥਾਂ ਤੇ ਖੜ ਕੇ ਜਿਹੜਾ ਹਾਜ਼ਰੀ ਲਗਵਾ ਰਿਹਾ। ਇਸੇ ਤਰ੍ਹਾਂ ਪਿੰਡ ਜੋਧਪੁਰ ਦੇ ਵਿੱਚ, ਪਿੰਡ ਭਾਗਸਰ ਦੇ ਵਿੱਚ ਤੇ ਆਪਣੇ ਕਾਫੀ ਪਿੰਡ ਨੇ, ਜਿਹਦੀ ਰਿਕਾਰਡ ਮੇਰੇ ਕੋਲ ਹੈਗਾ, ਮੈਂ ਦੱਸ ਸਕਦੀ ਹਾਂ। ਰਾਜਾ ਵਾਲੀ ਪਿੰਡ ਦੇ ਵਿੱਚ ਹੈ, ਜਿਹਦੀ ਅਸੀਂ ਰਿਪੋਰਟ ਹੈ ਮੌਕੇ ਦੇ ਜਿਹੜੇ ਗ੍ਰਾਮ ਸੇਵਕ ਨੂੰ ਵੀ ਦੱਸਿਆ ਹੋਇਆ ਹੈ, ਪਰ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਹੈ। BDO madam ਨੂੰ ਵੀ ਜਿਹੜਾ ਦੱਸਿਆ ਹੋਇਆ, APO MNREGA ਜਿਹੜਾ ਕਿ ਖੁਦ ਬਾਵਲ ਵਾਸੀ ਦਾ ਹੈ, ਉਹਦੇ ਪਿੰਡ ਦੇ ਵਿੱਚ ਇੰਨੀ ਕਰਪਸ਼ਨ ਹੈ ਕਿ ਉਹ ਜਿਹੜੀ ਫੋਨ ਤੋਂ ਜਿਹੜੀ ਫੋਟੋ ਖਿੱਚ ਕੇ ਤੇ ਉਹਦੇ ਤੋਂ ਜਿਹੜੀ ਨਜਾਇਜ਼ ਹਾਜ਼ਰੀਆਂ ਲਗਾਈਆਂ ਜਾ ਰਹੀਆਂ।
ਕਿੰਨੇ ਪਿੰਡ ਕਿੰਨੇ ਹੋਣਗੇ?
ਮੇਰੇ ਕੋਲ ਜੀ ਅਬੋਹਰ ਬਲਾਕ ਦੇ ਵਿੱਚ 85 ਪਿੰਡ ਪੈਂਦੇ ਨੇ, ਜਿਹਦੇ ਵਿੱਚ ਢਾਣੀਆਂ ਵੀ ਨੇ, ਤੇ ਸਾਰੇ ਪਿੰਡਾਂ ਦੀ ਰਿਪੋਰਟ ਜਦੋਂ ਅਸੀਂ ਚੈੱਕ ਕਰਦੇ ਹਾਂ ਤਾਂ ਇਹੀ ਜਿਹੜੀ ਕਰਪਸ਼ਨ ਸਾਰੇ ਪਿੰਡਾਂ ਦੇ ਵਿੱਚ ਸਾਨੂੰ ਮਿਲਦੀ ਹੈ।
ਸਾਰੇ ਪਿੰਡਾਂ 'ਚ ਇਸ ਤਰ੍ਹਾਂ?
ਸਾਰੇ ਪਿੰਡਾਂ ਦੇ ਵਿੱਚ ਇਹੀ ਹੋ ਰਿਹਾ। ਤੇ ਅਸੀਂ ਇਹੀ ਮੰਗ ਕਰਦੇ ਹਾਂ ਵੀ ਅੱਜ ਇਹ ਪ੍ਰੂਫ ਹੈ ਜਿਹੜੇ ਅਸੀਂ ਅੱਗੇ ਵੀ ADC ਸਾਹਿਬ ਨੂੰ, DC madam ਨੂੰ ਦਿਖਾਏ ਸੀ, ਜਿਹਦੇ ਵਿੱਚੋਂ ਅਸੀਂ ਇੱਕ ID ਬੰਦ ਕਰਾਉਣ ਦੇ ਵਿੱਚ ਸਫਲ ਹੋਏ ਹਾਂ। ਤੇ ਜਿਹੜੇ ਅੱਜ ਇਹ ਪ੍ਰੂਫ ਹੈ ਇਹ ਵੀ ਪੇਸ਼ ਕਰਾਂਗੇ ਤੇ ਜਿਹੜੇ ਵੀ ਅਧਿਕਾਰੀ ਨੇ, ਮੇਟ ਨੇ ਇਹ ਕਰਪਸ਼ਨ ਕੀਤੀ ਹੈ, ਉਹਦੇ ਤੇ ਜਿਹੜੀ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਦੋਸ਼ੀਆਂ ਦੇ ਉੱਤੇ ਪਰਚੇ ਦਰਜ ਕੀਤੇ ਜਾਣ, ਤਾਂ ਜੋ ਮਜ਼ਦੂਰਾਂ ਨੂੰ ਇਨਸਾਫ ਮਿਲ ਸਕੇ।
ਪਿੰਡਾਂ 'ਚ ਤੁਸੀਂ ਜਾਂਦੇ ਹੋਗੇ, ਪਿੰਡਾਂ ਸਰਪੰਚਾਂ ਨਾਲ ਜਾਂ ਕਿਸੇ ਨਾਲ ਮੀਟਿੰਗ ਨਹੀਂ ਹੁੰਦੀ ਇਸ ਮਸਲੇ ਤੇ?
ਅਸਲ ਦੇ ਵਿੱਚ ਜੇਕਰ ਉਹ ਸਾਡੇ ਨਾਲ ਮੀਟਿੰਗਾਂ ਕਰਨਗੇ ਨਾ, ਤਾਂ ਉਹਨਾਂ ਦਾ ਜਿਹੜਾ ਹੈ ਖਾਣ ਹੈ, ਉਹ ਉਹਨਾਂ ਨੂੰ ਚੰਗਾ ਨਹੀਂ ਲੱਗਦਾ।
ਮਤਲਬ ਉਹਨਾਂ ਦੀ ਵੀ ਮਿਲੀ
ਹਾਂਜੀ, ਉਹਨਾਂ ਦੀ ਮਿਲੀ ਭੁਗਤ ਹੈ। ਸਰਪੰਚ ਤਕਰੀਬਨ ਸਾਡੀ ਮੀਟਿੰਗਾਂ ਜਿਹੜੀਆਂ ਕਰਵਾ ਕੇ ਰਾਜੀ ਨਹੀਂ ਹੈ। ਇਹ ਤਾਂ ਜਦੋਂ ਕਿਸੇ ਨੂੰ ਲਾਸ ਲੱਗਦਾ ਹੈ, ਕਿਸੇ ਦੇ ਪੈਸੇ ਨਹੀਂ ਆਉਂਦੇ, ਤਾਂ ਉਹ ਸਾਨੂੰ ਫੋਨ ਕਰਦੇ ਆ ਵੀ ਭੈਣ ਜੀ, ਸਾਡੇ ਇੰਨੇ ਦਿਹਾੜੀਆਂ ਦੇ ਪੈਸੇ ਆਏ ਨੇ, ਜਦੋਂ ਸਾਨੂੰ ਕੰਮ ਨਹੀਂ ਮਿਲ ਰਿਹਾ। ਉਦੋਂ ਅਸੀਂ ਉਹਨਾਂ ਦਾ ਡਾਟਾ ਚੈੱਕ ਕਰਦੇ ਹਾਂ, ਉਦੋਂ ਸਾਨੂੰ ਪਤਾ ਲੱਗਦਾ ਹੈ। ਪਰ ਤਕਰੀਬਨ ਇਹ ਜਿਹੜੀ ਇਹ ਮੇਟਾਂ ਦੀ, ਸਰਪੰਚਾਂ ਦੀ ਤੇ BDO ਦਫ਼ਤਰ ਦੀ ਜਿਹੜੀ ਮਿਲੀ ਭੁਗਤ ਹੈ। ਖੁਦ ਸਾਡੇ ਪਿੰਡ ਦਾ ਸਰਪੰਚ ਤਾਂ ਇੱਥੇ ਲੋਕਪਾਲ ਜੀ ਕੋਲੇ ਇਹ ਜਿਹੜਾ ਹੈ ਬਿਆਨ ਵੀ ਦੇ ਕੇ ਚਲਾ ਗਿਆ ਹੈ ਵੀ ਸਾਡਾ BDO ਦਫ਼ਤਰ ਦੇ ਨਾਲ ਕੁਝ ਮਿਲੀ ਭੁਗਤ ਜਿਹੜਾ ਹੈ ਉਹ ਅਸੀਂ ਕਰਨਾ ਹੁੰਦਾ ਹੈ ਤੇ ਜਿਹੜਾ ਸਾਨੂੰ ਮਨੂ ਰਾਣੀ ਜੀ ਜਿਹੜਾ ਹੈ ਉਹ ਕਰਨ ਨਹੀਂ ਦਿੰਦੇ। ਪਰ ਇਹ ਸਰਾਸਰ ਗਲਤ ਹੈ। ਉਹਨਾਂ ਦੀ ਸਰਪੰਚੀ ਜਿਹੜੀ ਉਹਨੂੰ ਭੰਗ ਹੋ ਚੁੱਕੀ ਹੈ। ਆਉਣ ਵਾਲੇ ਜਿਹੜੇ ਸਰਪੰਚ ਹੈ ਉਹ ਆਪਦਾ ਜਿਹੜਾ ਵਧੀਆ ਸਰਪੰਚੀ ਤੇ ਵਧੀਆ ਜਿਹੜਾ ਲੋਕਾਂ ਦੇ ਲਈ ਖੜੇ ਹੋਣ, ਤਾਂ ਜੋ ਕਿਸੇ ਨਾ ਕਿਸੇ ਆਪਣੇ ਪੰਜਾਬ ਦੇ ਲਈ ਕੁਛ ਆਪਾਂ ਚੰਗਾ ਕਰ ਸਕੀਏ।
ਤੁਸੀਂ ਇੱਥੇ ਮਿਲਣ ਆਏ ਹੋ, ਇਹਨਾਂ ਨੂੰ ਮਿਲਿਆ ਗਿਆ ਜੇ ਹੁਣ ਮਿਲਣਾ ਹੈ?
ਹਾਂਜੀ, ਇਹਨਾਂ ਨੂੰ ਮਿਲਣ ਆਏ ਹਾਂ ਅਸੀਂ, ਮੰਗ ਪੱਤਰ ਵੀ ਦੇਵਾਂਗੇ। ਰਿਪੋਰਟ ਸਾਡੇ ਕੋਲ ਘੱਟੋ ਘੱਟ 25 ਪਿੰਡਾਂ ਦੀ ਰਿਪੋਰਟ ਹੈ, ਉਹ ਵੀ ਅਸੀਂ ਇਹਨਾਂ ਨੂੰ ਦਿਖਾ ਕੇ ਜਾਵਾਂਗੇ। ਤਾਂ ਅਸੀਂ ਇਹੀ ਮੰਗ ਕਰਾਂਗੇ ਵੀ ਇਹਨਾਂ ਤੇ ਦੋਸ਼ੀਆਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਅਗਰ ਨਹੀਂ ਮੰਗ ਪੂਰੀ ਹੁੰਦੀ ਤਾਂ ਫਿਰ ਅਗਲਾ?
ਨਹੀਂ ਮੰਗ ਪੂਰੀ ਹੁੰਦੀ ਤਾਂ ਅਸੀਂ ਜਿਹੜਾ ਆਪਦਾ ਵੱਡਾ ਸੰਘਰਸ਼ ਹੈ ਜਿਹੜਾ ਉਹ ਵਿੱਢਾਂਗੇ।
ਠੀਕ ਹੈ।
ਹਾਂ, ਰਾਸ਼ਟਰੀ ਛਾਤਰ ਕਿਸਾਨ ਸੰਗਠਨ ਯੂਥ ਪ੍ਰਧਾਨ ਪੰਜਾਬ ਗੁਰਨਾਮ ਸਿੰਘ ਸੰਧੂ। ਮੈਂ ਇਹ ਕਹਿਣਾ ਚਾਹੁੰਦਾ ਜੀ, ਪੰਜਾਬ ਸਰਕਾਰ ਜਮਾਂ ਸੁੱਤੀ ਪਈ ਆ ਵੀ ਅਸਲ ਗਰੀਬਾਂ ਦੇ ਨਾਲ ਵੀ ਇੰਨਾ ਘਪਲਾ ਆ ਰਿਹਾ, ਪ੍ਰਸ਼ਾਸਨ ਜਮਾਂ ਕੁੰਭਕਰਨ ਦੀ ਨੀਂਦ ਸੌ ਰਿਹਾ ਵੀ ਪ੍ਰਸ਼ਾਸਨ ਨੂੰ ਪਤਾ ਹੀ ਨਹੀਂ ਇੱਥੇ ਕੀ ਕੁਝ ਹੋ ਰਿਹਾ। ਫਾਜ਼ਿਲਕਾ ਜ਼ਿਲ੍ਹੇ 'ਚ ਇੰਨੇ ਪਿੰਡ ਆ ਰਹੇ ਨੇ, ਠੀਕ ਆ। ਹੁਣ ਭੈਣ ਨੇ ਦੱਸਿਆ ਵੀ ਇਹਦਾ ਮਤਲਬ ਮਿਲੀ ਭਗਤੀ ਇਹਨਾਂ ਦੇ ਵੀ ਖਾਣ ਬੰਦ ਨਹੀਂ ਹੁੰਦੇ, ਪ੍ਰਸ਼ਾਸਨ ਕੋਈ ਧਿਆਨ ਹੀ ਨਹੀਂ ਦੇ ਰਿਹਾ। ਜੇ ਕੋਈ ਇਹਨਾਂ ਦੀ ਆਵਾਜ਼ ਚੱਕਦਾ, ਉਹਦੇ ਤੇ ਇਹ ਕਹਿਣਗੇ ਵੀ ਉਹਦੇ ਮਿੰਟੇ ਪਰਚਾ ਕਰ ਦਿਓ। ਇਹਨਾਂ ਨੂੰ ਇਹ ਪਤਾ ਵੀ ਇੰਨਾ ਨਹੀਂ ਪਤਾ ਵੀ ਇਹਨਾਂ ਨੂੰ ਆਹ ਕੁਝ ਕਲੈਕਸ਼ਨ ਹੋ ਰਹੀ ਆ। ਕਾਫੀ ਮੁੱਦੇ ਆ ਰਹੇ ਨੇ ਸਾਡੇ ਕੋਲ ਜੀ ਪਿੰਡ। ਹੁਣ ਆਪਣੇ ਕਵਰ ਵਾਲਾ ਪਿੰਡ ਆ ਮੁਕਤਸਰ, ਉੱਥੇ ਵੀ ਪਿੰਡ ਨੇ ਸਰਪੰਚ ਨੇ ਘਪਲੇ ਮਾਰੇ ਆ ਜੀ, ਨਰੇਗਾ ਲੈ ਕੇ ਕਾਫੀ ਘਪਲੇ ਆ ਜੀ। ਅਸੀਂ ਕਹਿੰਦੇ ਜੀ ਇਹਨਾਂ ਕਾਰਵਾਈ ਹੋਣੀ ਚਾਹੀਦੀ ਆ ਤੇ ਬਣਦੀ ਕਾਰਵਾਈ ਹੋਵੇ, ਇਹਨਾਂ ਤੇ ਸਖਤ ਕਾਰਵਾਈ ਹੋ ਕਰਕੇ ਇਹਨਾਂ ਜੇਲ੍ਹ ਸੱਟਿਆ ਜਾਵੇ ਇਹਨਾਂ ਨੂੰ ਸਾਰਿਆਂ ਨੂੰ।
ਫਾਜ਼ਿਲਕਾ ਦੀ ਗੱਲ ਕਰੀਏ ਤਾਂ ਫਾਜ਼ਿਲਕਾ ਦੇ ਕਿਹੜੇ ਕਿਹੜੇ ਪਿੰਡਾਂ 'ਚ ਇਸ ਤਰ੍ਹਾਂ ਚੱਲ ਰਿਹਾ ਹੈ? ਕਿੰਨੇ ਕੁ?
ਫਾਜ਼ਿਲਕਾ ਦੇ ਕਾਫੀ ਪਿੰਡ ਆ ਜੀ, 72 73 ਪਿੰਡ ਆ ਜੀ, ਜਿਹੜੇ ਮੈਡਮ ਦੱਸ ਰਹੇ ਨੇ, ਭਾਜੀ ਵੀ ਦੱਸ ਰਹੇ ਨੇ ਅਮਰ ਜੀ। ਇਹਨਾਂ ਨੂੰ ਮਿਲੇ ਸੀ, ਪਹਿਲਾਂ ਮਿਲੇ ਸੀ, ਇਹਨਾਂ ਨੇ ਸਾਰਾ ਧਿਆਨ ਰਿਕਾਰਡ ਦਿੱਤਾ ਜੀ, ਇਹਨਾਂ ਨੇ ਕੋਈ ਧਿਆਨ ਹੀ ਨਹੀਂ ਮਾਰਿਆ ਜੀ। ਦੁਬਾਰਾ ਮਿਲਣ ਚੱਲੇ ਜੀ, ਇਸ ਤੋਂ ਬਾਅਦ ਜੇ ਨਾ ਕਾਰਵਾਈ ਹੋਊਗੀ ਅਸੀਂ ਵੱਡਾ ਸੰਘਰਸ਼ ਕਰਾਂਗੇ।
ਮੇਰਾ ਨਾਮ ਅਮਰਚੰਦ ਹੈ, ਮੈਂ ਨਰੇਗਾ ਵਰਕਰ ਯੂਨੀਅਨ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ ਤੋਂ ਬਿਲੋਂਗ ਕਰਦੇ ਹਾਂ। ਜਿਹੜਾ ਅੱਜ ਅਸੀਂ ਮਸਲਾ ਲੈ ਕੇ ਆਏ ਹਾਂ, ਇਹ ਕੋਈ ਇੱਕ ਪਿੰਡ ਦਾ ਨਹੀਂ ਹੈ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੇ ਮੈਟਰ ਹੈ। ਇਸ ਜਿਹੜੇ ਮਸਲਾ ਹੈ ਕਿ ਇੱਥੇ ਨਜਾਇਜ਼ ਹਾਜ਼ਰੀ ਬਹੁਤ ਹੀ ਜ਼ਿਆਦਾ ਭਾਰੀ ਮਾਤਰਾ 'ਚ ਲਗਾਈਆਂ ਜਾ ਰਹੀਆਂ। ਇਹਦੀ ਸੂਚਨਾ ਸੀ ਸਮੇਂ-ਸਮੇਂ ਤੇ ਮਾਨਯੋਗ ਬੀਡੀਪੀਓ ਔਰ ਇਹਨਾਂ ਦੇ ਨਰੇਗਾ ਦੇ ਕਾਰਜਕਰਤਾ ਏਪੀਓ ਔਰ ਜੀਆਰਐਸ ਨੂੰ ਅਸੀਂ ਸਮੇਂ ਤੇ ਇਹਨਾਂ ਦੀ ਸ਼ਾਮ ਦੀ ਸ਼ਾਮ ਰਿਪੋਰਟ ਦੇ ਰਹੇ ਹਾਂ। ਪਰ ਮੈਂ ਇੱਥੇ ਅਫਸੋਸ ਨਾਲ ਕਹੂੰਗਾ ਕਿ ਨਾ ਤਾਂ ਏਪੀਓ ਦੇ ਕੰਨ ਤੇ ਜੂੰ ਸਰਕੇ, ਨਾ ਹੀ ਬੀਡੀਓ ਦੇ ਕੰਨ ਤੇ ਜੂੰ ਸਰਕੇ। ਇੱਥੋਂ ਸਿੱਧਾ ਸਾਫ਼ ਪਤਾ ਚੱਲ ਰਿਹਾ ਹੈ ਕਿ ਇਹ ਜਿਹੜਾ ਪੈਸਾ ਹੈ, ਨਜਾਇਜ਼ ਪੈਸਾ ਹੈ, ਇਹ ਬੀਡੀਓ ਤੱਕ ਵੀ ਪਹੁੰਚ ਰਿਹਾ ਹੈ ਔਰ ਏਪੀਓ ਤੱਕ ਵੀ ਪਹੁੰਚ ਰਿਹਾ ਹੈ। ਅੱਜ ਜਿਹੜੀ ਅਸੀਂ ਗੱਲ ਕਰਾਂਗੇ, ਅਸੀਂ ਵਿਦ ਪ੍ਰੂਫ ਗੱਲ ਕਰਾਂਗੇ ਵੀ ਇੱਕ ਪਿੰਡ ਦੇ ਵਿੱਚ ਉਹੀ ਗਰੁੱਪ ਉਸ ਮਸਟਰੋਲ ਤੇ ਲਗਵਾ ਰਿਹਾ ਹਾਜ਼ਰੀ, ਅੱਠ ਅੱਠ ਬੰਦੇ ਉੱਥੇ ਖੜ ਕੇ 10 ਪ੍ਰੈਜ਼ੈਂਟ ਕਰ ਰਹੇ ਹੈ। ਉਹ ਚੌਥੇ ਮਸਟਰੋਲ ਦੇ ਵਿੱਚ ਉਹੀ ਬੰਦੇ ਅੱਠ ਖੜੇ ਹੈ, ਉੱਥੇ ਪ੍ਰੈਜ਼ੈਂਟ ਹੁੰਦੇ ਹੈ। ਦੋ ਉਧਰੋਂ ਹੋ ਗਏ 10, ਉਹ 12 ਹਾਜ਼ਰੀਆਂ ਇੱਕ ਦਿਨ ਦੇ ਵਿੱਚ ਗਈਆਂ। ਹੁਣ ਜਿਹੜੀ ਜਲਾਲਾਬਾਦ ਵਿੱਚ ਇੰਨੀ ਕਰਪਸ਼ਨ ਹੈ, ਇੰਨੀ ਕਰਪਸ਼ਨ ਹੈ ਕਿ ਉੱਥੋਂ ਦੇ ਮੈਂ ਬੀਡੀਪੀਓ ਨੂੰ ਵੀ ਵਾਰ ਡੇਲੀ ਮੈਂ ਫੋਨ ਕਰਦਾ ਹਾਂ। ਰਿਕਾਰਡਿੰਗ ਕਰਨ ਦੀ ਅਥਾਰਟੀ ਨਹੀਂ ਹੈ, ਨਹੀਂ ਤਾਂ ਮੈਂ ਅੱਜ ਰਿਕਾਰਡਿੰਗਾਂ ਵੀ ਸੁਣਾ ਸਕਦਾ ਮੈਂ। ਤਾਂ ਏਪੀਓ ਨੂੰ ਮੈਂ ਡੇਲੀ ਫੋਨ ਕਰਦਾ ਹਾਂ। ਤਾਂ ਇੱਥੇ ਜਿਹੜੀ ਜਲਾਲਾਬਾਦ ਹੈ, ਅਬੋਹਰ ਹੈ, ਖੂਈਆਂ ਸਰਵਰ ਹੈ ਔਰ ਫਾਜ਼ਿਲਕਾ, ਇਹ ਚਾਰ ਬਲਾਕਾਂ ਦੇ ਵਿੱਚ ਤਾਂ ਇੰਨੀ ਗੋਡੇ ਗੋਡੇ ਕਰਪਸ਼ਨ ਹੈ। ਇਹਦੇ ਸਬੰਧ ਵਿੱਚ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ, ਮਾਨਯੋਗ ਲੋਕਪਾਲ ਜੀ, ਮਾਨਯੋਗ ਐਡੀਸ਼ਨਲ ਡਿਪਟੀ ਕਮਿਸ਼ਨਰ ਵਿਕਾਸ ਔਰ ਇਹਨਾਂ ਕੋਲ ਕਾਫੀ ਸ਼ਿਕਾਇਤਾਂ ਜਿਹੜੀਆਂ ਚੱਲ ਰਹੀਆਂ ਵੀ ਪਿੰਡਾਂ 'ਚ ਨਰੇਗਾ ਦੇ ਜਿਹੜੇ ਨਜਾਇਜ਼ ਹਾਜ਼ਰੀਆਂ ਲਗਾਈਆਂ ਜਾ ਰਹੀਆਂ, ਵੀ ਇਹਨੂੰ ਰੋਕਥਾਮ ਪਾਈ ਜਾਵੇ। ਪਰ 2 ਸਾਲਾਂ ਤੋਂ ਕੋਈ ਸੁਣਾਈ ਨਹੀਂ ਹੈ, ਕਿਉਂਕਿ ਪਹਿਲਾਂ ਹੁੰਦੇ ਸੀ ਮਸਟਰੋਲ, ਉਹਦੇ ਵਿੱਚ ਅਸੀਂ ਪ੍ਰੂਫ ਨਹੀਂ ਕਰ ਪਾਉਂਦੇ।